ਇੱਕ ਵਾਰ ਇੱਕ ਨਗਰ ਸੀਗਾ, ਉੱਥੇ ਇੱਕ ਰਾਜਾ ਸੀਗਾ ਅਤੇ ਉਹ ਨਗਰ ਦਾ ਜਿਹੜਾ ਰਾਜਾ ਸੀਗਾ, ਉਹ ਬੜਾ ਵਹਿਮਾਂ ਭਰਮਾਂ ਦੇ ਨਾਲ ਡੁੱਬਾ ਪਿਆ ਬੰਦਾ ਸੀਗਾ, ਬੜੇ ਵਹਿਮ ਭਰਮ ਕਰਦਾ ਸੀਗਾ। ਤੇ ਜੇ ਰਾਜਾ ਵਹਿਮ ਭਰਮ ਕਰਦਾ ਹੋਵੇਗਾ ਤੇ ਮਗਰ ਪ੍ਰਜਾ ਉਹ ਵੀ ਵਹਿਮਾਂ ਭਰਮਾਂ ਵਾਲੀ ਹੋਵੇਗੀ। ਉੱਥੇ ਵਹਿਮ ਭਰਮ ਵੀ ਬੜੀ ਅਲੱਗ ਕਿਸਮ ਦਾ ਸੀਗਾ। ਕਹਿੰਦੇ ਸੀਗੇ ਜੇ ਬਿੱਲੀ ਦੁੱਧ ਡੋਲ ਗਈ ਤੇ ਘਰੋਂ ਬਾਹਰ ਨਹੀਂ ਨਿਕਲਣਾ, ਜੇ ਬਿੱਲੀ ਰਾਹ ਕੱਟ ਗਈ ਤੇ ਉਸ ਰਸਤੇ ਨਹੀਂ ਜਾਣਾ, ਅੱਗੇ ਨਹੀਂ ਜਾਣਾ, ਕਿਸੇ ਨੇ ਕਿਸੇ ਦੇ ਖਾਲੀ ਹੱਥ ਮੱਥੇ ਨਹੀਂ ਲੱਗਣਾ ਹੈਗਾ, ਜਦੋਂ ਲਾਈਟ ਜਗੇ ਤੇ ਉਹਨੂੰ ਮੱਥਾ ਟੇਕਣਾ ਹੈਗਾ, ਵੀਰਵਾਰ ਕਿਸੇ ਨੇ ਕੱਪੜੇ ਨਹੀਂ ਧੋਣੇ ਹੈਗੇ, ਵੀਰਵਾਰ ਕਿਸੇ ਨੇ ਨਹਾਉਣਾ ਨਹੀਂ ਹੈਗਾ। ਐਦਾਂ ਦੇ ਬੜੇ ਵਹਿਮ ਭਰਮ ਸੀਗੇ। ਉਹ ਰਾਜਾ ਇਹਨਾਂ ਚੀਜ਼ਾਂ ਤੇ ਬੜਾ ਵਿਸ਼ਵਾਸ ਕਰਦਾ ਹੈਗਾ ਸੀਗਾ। ਉਹਦਾ ਇੱਕ ਸਪੈਸ਼ਲ ਕਾਨੂੰਨ ਪਾਸ ਕੀਤਾ ਹੋਇਆ ਸੀਗਾ ਵੀ ਜਿਹੜਾ ਬੰਦਾ ਖਾਲੀ ਹੱਥ ਮੇਰੇ ਮੱਥੇ ਲੱਗ ਗਿਆ, ਉਹਨੂੰ ਮੈਂ ਫਾਂਸੀ ਦੇ ਦਾਂਗਾ। ਉਹ ਰੀਤ ਬੜੀ ਚਿਰ ਤੋਂ ਚੱਲਦੀ ਪਈ ਸੀਗੀ ਉੱਥੇ, ਬੜੇ ਚਿਰ ਤੋਂ ਰੀਤ ਚੱਲਦੀ ਪਈ ਸੀਗੀ। ਉਸੇ ਨਗਰ ਦੇ ਵਿੱਚ ਪਰਮੇਸ਼ਵਰ ਦੀ ਇੱਕ ਬੰਦੀ ਸੀਗੀ, ਇੱਕ ਔਰਤ ਸੀਗੀ, ਉਹ ਬੜੀ ਧਰਮੀ ਸੀਗੀ, ਉਹ ਬੜਾ ਰੱਬ ਦਾ ਡਰ ਮੰਨਦੀ ਸੀਗੀ। ਇੱਕ ਦਿਨ ਤੜਕੇ ਤੜਕੇ ਉਹਦੇ ਬੇਟੇ ਨੂੰ ਬੜੀ ਭੁੱਖ ਲੱਗੀ। ਉਹਨੇ ਦੁੱਧ ਵਾਲੀ ਗਲਾਸੀ ਫੜੀ, ਬੋਤਲ ਫੜੀ ਦੁੱਧ ਵਾਲੀ, ਉਹ ਦੁੱਧ ਲੈਣ ਦੇ ਲਈ ਗਈ। ਉਧਰੋਂ ਰਾਜਾ ਜਿਹੜਾ ਟਹਿਲਦਾ ਪਿਆ ਸੀ, ਉਹ ਰਾਜੇ ਦੇ ਮੱਥੇ ਲੱਗ ਗਈ। ਰਾਜਾ ਗੁੱਸੇ ਦੇ ਵਿੱਚ ਲਾਲ ਪੀਲਾ ਹੋ ਗਿਆ। ਉਹਨੇ ਆਦੇਸ਼ ਪਾਸ ਕੀਤਾ ਸਵੇਰੇ, ਕਹਿੰਦਾ ਉਹ ਔਰਤ ਸਵੇਰ ਸਵੇਰ ਮੇਰੇ ਮੱਥੇ ਲੱਗੀ ਖਾਲੀ ਹੱਥ, ਇਹਨੂੰ ਲੈ ਕੇ ਆਓ ਤੇ ਮੈਂ ਇਹਨੂੰ ਫਾਂਸੀ ਦੇਣੀ ਹੈ। ਉੱਥੇ ਫਾਂਸੀ ਦੀਆਂ ਪੂਰੀਆਂ ਤਿਆਰੀਆਂ ਕੀਤੀਆਂ ਗਈਆਂ। ਉਹ ਔਰਤ ਨੂੰ ਖਿਲਾਰਿਆ ਗਿਆ। ਰਾਜੇ ਦੀ ਅਚਾਨਕ ਨਜ਼ਰ ਉਹ ਦੁੱਧ ਵਾਲੀ ਬੋਤਲ ਤੇ ਪਈ ਤੇ ਰਾਜੇ ਦੇ ਮਨ 'ਚ ਤਰਸ ਆਇਆ। ਰਾਜਾ ਕਹਿੰਦਾ, ਮੈਂ ਤੈਨੂੰ 1 ਮਿੰਟ ਬੋਲਣ ਦਾ ਮੌਕਾ ਦੇਣਾ, ਮੈਂ ਤੇਰੇ ਤੇ ਇੰਨਾ ਤਰਸ ਕਰਦਾ ਕਿ ਤੂੰ ਫਾਂਸੀ ਲਈ ਤਿਆਰ ਹੋ ਜਾ, ਤੂੰ ਮੇਰੇ ਤੜਕੇ ਤੜਕੇ ਮੱਥੇ ਲੱਗੀ ਏ। ਉਹ ਔਰਤ ਹੈਰਾਨ ਹੋ ਗਈ। ਕਹਿੰਦਾ, ਤੂੰ 1 ਮਿੰਟ ਬੋਲ ਸਕਦੀ ਏ? ਉਹ ਔਰਤ ਜਦੋਂ ਬੋਲੀ, ਰਾਜਾ ਸਿੰਘਾਸਨ ਤੋਂ ਉੱਠਿਆ, ਗੋਡੇ ਮੂਧੇ ਮਾਰੇ, ਭੁੱਬਾਂ ਮਾਰ ਕੇ ਰੋਣ ਲੱਗ ਪਿਆ ਤੇ ਰੱਬ ਦੇ ਕੋਲੋਂ ਮਾਫੀਆਂ ਮੰਗਣ ਲੱਗ ਪਿਆ ਵੀ ਰੱਬਾ ਮੈਨੂੰ ਮਾਫ ਕਰੀਂ, ਮੈਂ ਬੜੇ ਲੋਕਾਂ ਨੂੰ ਫਾਂਸੀ ਦਿੱਤੀ ਏ, ਮੈਂ ਇਹ ਰੀਤ ਜਿਹੜੀ ਮੇਰੇ ਨਗਰ ਦੇ ਵਿੱਚ ਰੀਤ ਚੱਲਦੀ ਪਈ ਵਹਿਮਾਂ ਭਰਮਾਂ ਦੀ, ਮੈਂ ਇਹਨੂੰ ਖਤਮ ਕਰਦਾ ਹੈਗਾ। ਅੱਜ ਤੋਂ ਬਾਅਦ ਅਸੀਂ ਇਹ ਰੀਤ ਨੂੰ ਖਤਮ ਕਰਦੇ ਹਾਂ, ਰੱਬਾ ਅਸੀਂ ਤੇਰਾ ਡਰ ਮੰਨਾਂਗੇ। ਤੇ ਤੁਹਾਨੂੰ ਪਤਾ ਉਹ ਔਰਤ ਨੇ ਕੀ ਕਿਹਾ ਸੀ ਰਾਜੇ ਨੂੰ? ਸੁਣਨਾ ਚਾਹੁੰਦੇ ਹੋ? ਤੇ ਉਹਨੇ ਪਤਾ ਹੀ ਰਾਜੇ ਨੂੰ ਕੀ ਕਿਹਾ? ਕਹਿੰਦੀ, ਰਾਜਾ ਮੈਂ ਕੜਮੀ ਆ, ਮੈਂ ਤੇਰੇ ਮੱਥੇ ਲੱਗੀ ਆ।
ਮੈਂ ਮਾੜੀ ਆਂ, ਮੈਂ ਤੇਰੇ ਮੱਥੇ ਲੱਗੀ ਆਂ ਤੇ ਮੈਨੂੰ ਫਾਂਸੀ ਦੇ। ਪਰ ਰਾਜਾ, ਤੂੰ ਇਹ ਵੇਖ, ਮੈਂ ਕੜਮੀ ਆਂ ਤੇ ਮੈਂ ਤੇਰੇ ਮੱਥੇ ਲੱਗੀ ਆਂ, ਮੈਨੂੰ ਫਾਂਸੀ ਹੋਣ ਲੱਗੀ। ਤੁਸੀਂ ਕਿਹੜੇ ਭਾਗਾਂ ਵਾਲੇ ਹੋ, ਤੁਸੀਂ ਵੀ ਤਾਂ ਮੇਰੇ ਮੱਥੇ ਲੱਗੇ ਹੋ, ਤੁਹਾਡੀ ਵਜ੍ਹਾ ਨਾਲ ਅੱਜ ਮੈਨੂੰ ਫਾਂਸੀ ਹੋਣ ਲੱਗੀ ਏ। ਤੇ ਰਾਜਾ ਇੰਨੀ ਗੱਲ ਸੁਣ ਕੇ ਉਹਨੇ ਆਪਦਾ ਫੈਸਲਾ ਬਦਲਤਾ ਤੇ ਉਹ ਨਗਰ ਜਿਹੜਾ ਰੱਬ ਦਾ ਡਰ ਮੰਨਣ ਲੱਗ ਪਿਆ ਤੇ ਵਹਿਮਾਂ ਭਰਮਾਂ ਚੋਂ ਬਾਹਰ ਆ ਗਿਆ। ਖੁਦਾ ਦੇ ਲੋਕੋ, ਧਰਮ ਸ਼ਾਸਤਰ ਲੋਕਾਂ ਨੂੰ ਵਹਿਮਾਂ ਭਰਮਾਂ ਚੋਂ ਬਾਹਰ ਕੱਢਦਾ ਹੈ, ਰੀਤੀ ਰਿਵਾਜਾਂ ਚੋਂ ਬਾਹਰ ਕੱਢਦਾ ਹੈ। ਤੁਸੀਂ ਖੁਦਾ ਦੇ ਪਿੱਛੇ ਤੁਰ ਪਏ ਤੇ ਲੋਕਾਂ ਵਾਲੇ ਰੀਤੀ ਰਿਵਾਜਾਂ 'ਚ ਨਹੀਂ ਹੋ। ਤੁਸੀਂ ਰੀਤੀ ਰਿਵਾਜਾਂ 'ਚ ਡੁੱਬਣ ਵਾਲੇ ਨਹੀਂ, ਵਹਿਮਾਂ ਭਰਮਾਂ 'ਚ ਡੁੱਬਣ ਵਾਲੇ ਨਹੀਂ। ਲੋਕਾਂ ਨੂੰ ਵਹਿਮਾਂ ਭਰਮਾਂ 'ਚੋਂ ਖੁਦਾ ਦਾ ਕਲਾਮ ਸੁਣਾ ਕੇ ਉਹਨਾਂ ਨੂੰ ਵਹਿਮਾਂ ਭਰਮਾਂ 'ਚੋਂ ਬਾਹਰ ਲੈ ਕੇ ਆਉਣ ਵਾਲੇ ਲੋਕ ਹੈਗੇ ਹੋ। ਖੁਦਾਵੰਦ।